ਕਰਦੇ ਨੇ, ਦਇਆਵਾਨ ਨੇ। ਜਦੋਂ ਸਾਧ ਸੰਗਤ ਜੀ ਕੋਈ ਭਾਵਨਾ ਕਰਕੇ, ਸ਼ਰਧਾ ਕਰਕੇ ਗੁਰੂ ਨੂੰ ਯਾਦ ਕਰਦਾ ਹੈ, ਫਿਰ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ। ਫਿਰ ਸਤਿਗੁਰੂ ਦਿਆਲਤਾ ਦੇ ਘਰ ਵਿੱਚ ਆਉਂਦੇ ਨੇ ਤੇ ਸਿੱਖ ਨੂੰ ਸਾਧ ਸੰਗਤ ਜੀ ਭਾਵਨਾ ਅਨੁਸਾਰ ਫਲ ਦਿੰਦੇ ਨੇ। ਜਿਵੇਂ ਸਤਿਗੁਰੂ ਜੀ ਖੁਸ਼ ਹੋਏ, ਦਿਆਲਤਾ ਦੇ ਘਰ ਵਿੱਚ ਆਏ ਦਿਆਲੂ ਕਿਰਪਾਲੂ ਪਾਤਸ਼ਾਹ ਸਿੱਖਾਂ ਨੂੰ ਤਾਰਨ ਵਾਸਤੇ ਸਾਧ ਸੰਗਤ ਜੀ ਕੱਲ੍ਹ ਦੇ ਇਸ ਗ੍ਰਹਿ ਵਿਖੇ ਪਹੁੰਚੇ ਹੋਏ ਨੇ। ਜਦੋਂ ਸਾਧ ਸੰਗਤ ਜੀ ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਘਰ ਆਉਣ, ਉਦੋਂ ਅਸੀਂ ਏਦਾਂ ਮਹਿਸੂਸ ਕਰੀਏ ਵੀ ਅੱਜ ਬਾਜਾਂ ਵਾਲੇ ਪਾਤਸ਼ਾਹ ਆਪ ਆਏ ਹੋਏ ਨੇ। ਅੱਜ ਇਸ ਘਰ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਆਏ ਹੋਏ ਨੇ, ਦਸ ਪਾਤਸ਼ਾਹੀਆਂ ਆਪ ਆਈਆਂ ਬੈਠੀਆਂ ਨੇ, ਅਸੀਂ ਏਦਾਂ ਮਹਿਸੂਸ ਕਰੀਏ। ਸਾਧ ਸੰਗਤ ਜੀ ਪਾਤਸ਼ਾਹ ਜੀ ਬਚਨ ਕਰਦੇ ਨੇ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰੂ ਜਦੋਂ ਸਿੱਖਾਂ ਨੂੰ ਤਾਰਨ ਵਾਸਤੇ ਆਉਂਦੇ ਨੇ ਤੇ ਜਨਮਾਂ ਜਨਮਾਂ ਦੇ ਬੰਧਨ ਕੱਟ ਦਿੰਦੇ ਨੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰੂ ਆਪਣੇ ਸਿੱਖਾਂ ਨੂੰ, ਸੇਵਕਾਂ ਨੂੰ ਨਾਮ ਦਾ ਧਨ ਵਰਤਾਉਂਦੇ ਨੇ। ਜਿਵੇਂ ਦੁਨਿਆਵੀ ਮਾਇਆ ਹੁੰਦੀ ਹੈ, ਕਈਆਂ ਨੂੰ ਵਿਰਸੇ ਵਿੱਚੋਂ ਸਾਧ ਸੰਗਤ ਜੀ ਦਸ ਵੀਹ ਕਿੱਲੇ ਜ਼ਮੀਨ ਮਿਲ ਜਾਂਦੀ ਹੈ, ਕੋਈ ਕਿੱਦਾਂ ਹੁੰਦਾ। ਇੱਕ ਹੁੰਦਾ ਨਾਮ ਦਾ ਧਨ। ਦੁਨਿਆਵੀ ਧਨ ਹੈ ਜਿਹੜਾ ਉਹ ਕਿਸੇ ਦੇ ਅੱਜ ਤੱਕ ਨਾਲ ਨਹੀਂ ਗਿਆ। ਉਹ ਜਦੋਂ ਕੋਈ ਪ੍ਰਾਣੀ ਚਲਿਆ ਜਾਂਦਾ, ਸਾਰਾ ਧਨ ਇੱਥੇ ਹੀ ਰਹਿ ਜਾਂਦਾ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਨੇ, ਸੇਖ ਹਜਾਤੀ ਜੱਗ ਨਾ ਕੋਈ ਥਿਰ ਰਹਿਆ, ਜਿਤ ਆਸਨ ਹਮ ਬੈਠੇ ਤੇਤੇ ਬੈਸ ਗਏ। ਕਿ ਬਈ ਇਹ ਨਾਮ, ਇਹ ਸਾਧ ਸੰਗਤ ਜੀ ਦੁਨਿਆਵੀ ਧਨ ਅੱਜ ਤੱਕ ਕਿਸੇ ਦੇ ਨਾਲ ਨਹੀਂ ਗਿਆ, ਇੱਥੇ ਹੀ ਰਹਿ ਜਾਂਦਾ। ਇੱਕ ਹੁੰਦਾ ਦਰਗਾਹੀ ਧਨ, ਜਿਹਨੂੰ ਨਾਮ ਦਾ ਧਨ ਕਹਿੰਦੇ ਨੇ। ਮਹਾਰਾਜ ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰੂ ਆਪਣੇ ਸਿੱਖਾਂ ਨੂੰ ਨਾਮ ਦਾ ਧਨ ਦਿੰਦੇ ਨੇ, ਨਾਮ ਦੀ ਵਡਿਆਈ ਦਿੰਦੇ ਨੇ, ਨਾਮ ਦੀਆਂ ਰਹਿਮਤਾਂ ਵਰਤਾਉਂਦੇ ਨੇ। ਤੇ ਸਾਧ ਸੰਗਤ ਜੀ ਕਹਿੰਦੇ ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰੂ ਦਾ ਨਾਮ ਧਨ ਪ੍ਰਾਪਤ ਕਰਕੇ ਸਿੱਖ ਵੱਡਿਆਂ ਕਰਮਾਂ ਵਾਲਾ ਬਣ ਜਾਂਦਾ। ਕਹਿ ਦੋ ਵਾਹਿਗੁਰੂ। ਸਤਿਗੁਰ ਜਦੋਂ ਪਾਤਸ਼ਾਹ ਕਿਰਪਾ ਕਰਦੇ ਨੇ ਨਾ, ਨਾਮ ਦਾ ਧਨ ਦਿੰਦੇ ਨੇ ਤੇ ਗੁਰੂ ਦਾ ਸਿੱਖ ਵੱਡਿਆਂ ਭਾਗਾਂ ਵਾਲਾ, ਵੱਡਿਆਂ ਕਰਮਾਂ ਵਾਲਾ ਬਣ ਜਾਂਦਾ ਹੈ। ਜਦੋਂ ਸਾਧ ਸੰਗਤ ਜੀ ਅੱਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਆਪਣੇ ਘਰ ਆਏ ਨੇ ਤੇ ਆਪਣੇ ਆਪ ਨੂੰ ਏਦਾਂ ਸਿੱਖ ਮਹਿਸੂਸ ਕਰੇ ਕਿ ਜੀ ਮੇਰੇ ਕਰਮ ਜਾਗੇ ਨੇ, ਪੂਰਬ ਕਰਮ ਅੰਤਰ ਜੋ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਸੋਈ ਜਾਗੀ।
ਸਿੱਖ ਹਮੇਸ਼ਾ ਗੁਰੂ ਨੂੰ ਯਾਦ ਕਰਦਾ ਰਹਿੰਦਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ। ਸਾਧ ਸੰਗਤ ਜੀ, ਪਿਆਰ ਵਾਲੇ ਇਦਾਂ ਹੀ ਯਾਦ ਕਰਦੇ ਨੇ। ਉਹ ਸੱਚੇ ਪਾਤਸ਼ਾਹ ਘਰ ਆਇਓ ਜੀ ਗਰੀਬ ਦੇ, ਸੱਚੇ ਪਾਤਸ਼ਾਹ ਘਰ ਆਇਓ ਜੀ ਗਰੀਬ ਦੇ। ਸੱਚੇ ਪਾਤਸ਼ਾਹ ਘਰ ਆਇਓ ਜੀ ਗਰੀਬ ਦੇ, ਮੇਰਾ ਵਾਲਿਆ ਘਰ ਆਈ ਜੀ ਗਰੀਬ ਦੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮੇਰਾ ਵਾਲਿਆ।